ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਇਟਲੀ ਦੀ ਇਮੀਗ੍ਰੇਸ਼ਨ ਦੀ ਗੱਲ ਕਰਾਂਗੇ। ਤੁਹਾਨੂੰ ਪਤਾ ਹੈ ਕਿ ਸਾਰਿਆਂ ਨੂੰ ਹੁਣ ਫਲੂਸੀਆਂ ਡਿਕਲੇਅਰ ਹੋਈਆਂ ਹੋਈਆਂ, ਲੋਕਾਂ ਦੇ ਪੇਪਰ ਭਰੇ ਹੋਏ ਆ। 12 ਜਨਵਰੀ ਨਿਕਲ ਚੁੱਕੀ ਹੈ ਤੇ ਲੋਕਾਂ ਦੇ ਪੇਪਰ ਵੀ ਕਲਿੱਕ ਹੋ ਚੁੱਕੇ ਆ ਤੇ ਲੋਕਾਂ ਦੇ ਵਿੱਚ ਹੁਣ ਸਬਰ ਦਾ ਬੰਨ੍ਹ ਟੁੱਟ ਗਿਆ ਤੇ ਪਤਾ ਕਰਨਾ ਕਿ ਸਾਡੇ ਪੇਪਰ ਨਿਕਲੇ ਜਾਂ ਨਹੀਂ ਨਿਕਲੇ। ਔਰ ਲੋਕਾਂ ਨੂੰ ਸਕੈਮ ਤੋਂ ਵੀ ਬਚਣਾ ਚਾਹੀਦਾ ਕਿ ਕਿਸ ਤਰ੍ਹਾਂ ਹੁਣ ਏਜੰਟ ਜਿਹੜੇ ਆਪਣੇ ਜਾਲ ਸੁੱਟਣ ਲੱਗ ਗਿਆ ਕਿ ਪੈਸੇ ਦਿਓ ਜੀ, ਤੁਹਾਡੇ ਪੇਪਰ ਨਿਕਲ ਆਏ। ਪਰ ਤੁਹਾਨੂੰ ਕਿੱਦਾਂ ਪਤਾ ਲੱਗੇਗਾ ਤੁਹਾਡੇ ਪੇਪਰ ਨਿਕਲੇ ਜਾਂ ਨਹੀਂ ਨਿਕਲੇ? ਤੇ ਭਰਾਵਾਂ ਦੇ ਕਮੈਂਟ ਇਹ ਵੀ ਆਏ ਹੋਏ ਆ ਕਿ ਹੁਣ ਜਿਹੜੇ ਪੱਕੇ ਪੇਪਰ ਵਾਲੇ ਆ, ਉਹਨਾਂ ਦੇ ਜਿਹੜੇ ਨਾਨ ਸੀਜ਼ਨਲ ਆ, ਉਹਨਾਂ ਦੀ ਕਲਿੱਕ ਡੇਟ ਕਦੋਂ ਆ ਔਰ ਜਿਹੜੀ ਸਲਿੱਪ ਜਨਰੇਟ ਹੁੰਦੀ ਹੁੰਦੀ ਆ, ਉਹ ਕਦੋਂ ਮਿਲੇਗੀ, ਕਿੰਨੇ ਟਾਈਮ ਬਾਅਦ ਮਿਲੇਗੀ। ਸੋ ਸਾਰੀ ਆਪਾਂ ਪੂਰੀ ਜਿੰਨੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੱਕ ਡੋਮੈਸਟਿਕ ਵਰਕ ਦੇ ਬਾਰੇ ਖੁੱਲੇ ਕੋਟੇ ਆ, ਹੁਣ ਜਿੰਨੇ ਮਰਜ਼ੀ ਤੁਸੀਂ ਵੀਜ਼ੇ ਕਢਵਾ ਸਕਦੇ, ਕਿਉਂਕਿ ਜਿੱਦਾਂ ਹੁੰਦਾ ਨਾ ਕਿ ਨਾਨ ਸੀਜ਼ਨਲ ਦੇ ਵਿੱਚ ਇੰਨਾ ਕੋਟਾ ਹੈ, ਸੀਜ਼ਨਲ ਦੇ ਵਿੱਚ ਇੰਨਾ ਕੋਟਾ, ਟੂਰਿਜ਼ਮ ਦੇ ਵਿੱਚ ਇੰਨਾ ਕੋਟਾ। ਸੋ ਇਹ ਸਾਰੇ ਦੇ ਵਿੱਚ ਹੁਣ ਜਿਹੜਾ ਡੋਮੈਸਟਿਕ ਕੋਟਾ ਉਹਨੂੰ ਖੁੱਲਾ ਕਰ ਦਿੱਤਾ। ਉਹਦੀ ਵਜ੍ਹਾ ਕੀ ਆ ਖੁੱਲਾ ਕਰਨ ਦੇ ਵਿੱਚ? ਕਿਉਂਕਿ ਹੁਣ ਤੁਹਾਡੇ ਕੋਲ ਚਾਂਸ ਜ਼ਿਆਦਾ ਵੱਧ ਗਏ ਆ, ਜ਼ਿਆਦਾ ਓਪਰਚੁਨਿਟੀ ਆ, ਕੌਣ-ਕੌਣ ਅਪਲਾਈ ਕਰ ਸਕਦਾ, ਕਿਹੜਾ ਬੰਦਾ ਤੁਹਾਡਾ ਇੱਥੇ ਬੁਲਾ ਸਕਦਾ ਇਟਲੀ ਦੇ ਵਿੱਚ, ਸਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਉਸ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਸੋ ਕੱਲ ਵੀ ਆਪਾਂ ਇੱਕ ਵੀਡੀਓ ਅਪਲੋਡ ਕੀਤੀ ਸੀ ਜਿਹਦੇ ਵਿੱਚ ਤੁਹਾਨੂੰ ਸਮਝਾਇਆ ਸੀਗਾ, ਪਰ ਫਿਰ ਵੀ ਲੋਕਾਂ ਦੇ ਕਮੈਂਟ ਆਏ ਹੋਏ ਸੀਗੇ ਕਿ ਹੁਣ ਜੀ 12 ਜਨਵਰੀ ਨਿਕਲ ਚੁੱਕੀ ਆ ਤੇ ਕਲਿੱਕ ਡੇ ਹੋ ਚੁੱਕੇ ਆ, ਸਾਡੇ ਪੇਪਰ ਨਿਕਲੇ ਜਾਂ ਨਹੀਂ ਨਿਕਲੇ। ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਇੱਕ ਰਸੀਦ ਜਨਰੇਟ ਹੁੰਦੀ ਹੁੰਦੀ ਆ ਜਿਹਤੋਂ ਪਤਾ ਲੱਗ ਜਾਂਦਾ ਤਕਰੀਬਨ ਤਕਰੀਬਨ ਕਿ ਤੁਹਾਡੇ ਪੇਪਰ ਨਿਕਲੇ ਜਾਂ ਨਹੀਂ ਨਿਕਲੇ, ਕਿਉਂਕਿ ਤੁਹਾਡੇ ਪੇਪਰ ਸਹੀ ਭਰ ਹੋਣਗੇ। ਪ੍ਰੀ ਫਿਲਿੰਗ ਇਸ ਲਈ ਇਹਨਾਂ ਨੇ ਹੁਣ ਲਾ ਦੇ ਵਿੱਚ ਚੇਂਜ ਕੀਤੇ ਆ। ਜਿੰਨੇ ਵੀ ਇਟਲੀ ਦੀ ਇਮੀਗ੍ਰੇਸ਼ਨ ਆ, ਟੋਟਲ ਹੀ ਚੇਂਜ ਹੋ ਗਈ ਹੈ, ਪਹਿਲਾਂ ਵਾਂਗੂ ਨਹੀਂ ਰਿਹਾ ਸਾਰਾ ਕੁਝ। ਸੋ ਐਸੇ ਦੇ ਤਹਿਤ ਪ੍ਰੀ ਫਿਲਿੰਗ ਸਟਾਰਟ ਕੀਤੀ, ਇਸ ਵਾਰ ਨਵਾਂ ਅਪਡੇਟ ਆਈ ਆ। ਸੋ ਉਹਦੇ ਬਾਅਦ ਹੁਣ ਜਿਹੜੀ 12 ਜਨਵਰੀ ਨੂੰ ਤੁਹਾਡੇ ਕਲਿੱਕ ਡੇ ਹੋਏ ਆ, 88,000 ਦੇ ਆਸ-ਪਾਸ ਸਿਰਫ ਸਿਰਫ 40 ਮਿੰਟਾਂ ਦੇ ਵਿੱਚ ਵਿੱਚ ਇਹ ਸਾਰਾ ਕੁਝ ਫੁੱਲ ਹੋ ਗਿਆ ਸੀਗਾ। ਤੇ ਹੁਣ ਰਸੀਦਾਂ ਜਨਰੇਟ ਕਿਸੇ ਦੀਆਂ 24 ਘੰਟੇ ਤੋਂ ਬਾਅਦ, ਔਰ ਮੋਸਟਲੀ ਹੁਣ ਲੋਕ ਕਹਿ ਰਹੇ ਆ ਕਿ ਸਾਡੇ ਏਜੰਟ ਕਹਿ ਰਹੇ ਆ ਜੀ ਰਸੀਦ ਹਲੇ ਹੋਈ ਨਹੀਂ ਜੀ, 48 ਘੰਟੇ ਲੱਗਣਗੇ ਜੀ। ਹਾਂਜੀ, ਇਹ ਰਸੀਦਾਂ ਨੂੰ 72 ਘੰਟੇ ਤੱਕ ਵੀ ਲੱਗ ਸਕਦੇ ਆ। ਰਸੀਦ ਹੋਣੀ ਜ਼ਰੂਰੀ ਆ, ਪਰ ਹੋਵੇਗੀ ਜ਼ਰੂਰ ਤੁਹਾਡੀ ਜਦੋਂ ਤੁਹਾਡੀ ਹੋਏਗੀ। ਪਰ ਇਹ ਨਹੀਂ ਕਿ ਰਸੀਦ ਦੇਖ ਕੇ ਹੀ ਪੈਸੇ ਲੈ ਜਾਣੇ। ਤੁਹਾਡਾ ਨੋਲਾ ਓਸਤਾ ਵੀ ਆਣਾ, ਫਿਰ ਉਹਨੂੰ ਤੁਹਾਡੀ ਦਿੱਲੀ ਅਪਾਇੰਟਮੈਂਟ ਵੀ ਚੱਕਣੀ ਹੈ ਤੇ ਅੰਬੈਸੀ ਦੇ ਵਿੱਚ ਉੱਥੇ ਵੀ ਕੰਮ ਹੁੰਦਾ ਕਿ ਤੁਹਾਡੇ ਮਾਲਕਾਂ ਦੇ ਨਾਲ ਰਾਬਤਾ ਕਰਦੀ ਆ। ਹੁਣ ਇਮੀਗ੍ਰੇਸ਼ਨ ਦੀਆਂ ਟੀਮਾਂ ਜਿੰਨੀਆਂ ਵੀ ਦਿੱਲੀ ਬੈਠੀਆਂ, ਉਹ ਸਾਰੇ ਦੇ ਸਾਰੇ ਪਤਾ ਕਰਨ ਤੋਂ ਬਾਅਦ ਤੁਹਾਡਾ ਵੀਜ਼ਾ ਇਸ਼ੂ ਹੁੰਦਾ। ਉਸ ਤੋਂ ਬਾਅਦ ਵੀ ਜਦੋਂ ਤੁਸੀਂ ਇਟਲੀ ਪਹੁੰਚਦੇ ਆ, ਏਅਰਪੋਰਟ ਦੇ ਬਾਹਰ ਨਿਕਲਣ ਲਈ ਵੀ ਸਮ ਟਾਈਮ ਅਗਰ ਇਮੀਗ੍ਰੇਸ਼ਨ ਆਫੀਸਰ ਨੂੰ ਸ਼ੱਕ ਹੁੰਦੀ ਆ ਤਾਂ ਉਹ ਤੁਹਾਡੇ ਮਾਲਕ ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰਦਾ। ਸੋ ਇਹ ਲੰਬਾ ਪ੍ਰੋਸੈਸ ਇਟਲੀ ਪਹੁੰਚ ਕੇ ਬਾਹਰ ਨਿਕਲਣ ਤੱਕ ਸਿਰਫ ਸਿਰਫ ਇਹੀ ਹੈ ਕਿ ਏਜੰਟ ਨੂੰ ਜਿਹੜੇ ਪੈਸੇ ਦੇਣੇ ਆ। ਉਸ ਤੋਂ ਬਾਅਦ ਹੁਣ ਇਹ ਤੁਸੀਂ ਸੋਚ ਲਿਓ ਕਿ ਤੁਸੀਂ ਪੈਸੇ ਕਦੋਂ ਦੇਣੇ ਆ, ਤੁਹਾਡਾ ਏਜੰਟ ਕਿੰਨੇ ਭਰੋਸੇਯੋਗ ਆ, ਤੁਹਾਡਾ ਰਿਸ਼ਤੇਦਾਰ ਆ ਜਾਂ ਕੀ ਆ। ਉਸ ਤੋਂ ਬਾਅਦ ਵੀ ਤੁਸੀਂ ਜਦੋਂ ਉੱਥੇ ਪਹੁੰਚ ਜਾਂਦੇ ਆ ਤੇ ਤੁਸੀਂ ਆਪਣੇ ਮਾਲਕ ਦੇ ਕੋਲ ਕੰਮ ਕਰਨਾ, ਕਿਉਂਕਿ ਉਹ ਤੁਹਾਡੀ ਕਿੱਟ ਜਮ੍ਹਾਂ ਕਰਾਏਗਾ। ਅਗਰ ਕਿੱਟ ਨਹੀਂ ਜਮ੍ਹਾਂ ਕਰਾਉਂਦਾ, ਤੁਹਾਡੀ ਐਂਟਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਐਂਟਰੀ ਨਹੀਂ ਹੋਏਗੀ, ਤੁਸੀਂ ਪ੍ਰੋਬਲਮ ਦੇ ਵਿੱਚ ਆਉਂਗੇ। ਐਂਟਰੀ ਆਉਣੀ ਜ਼ਰੂਰੀ ਆ। ਐਂਟਰੀ ਨਹੀਂ ਕਰਾਉਂਦਾ ਕੋਈ, ਤੁਹਾਨੂੰ ਕਹਿ ਰਿਹਾ ਕਿ ਆਨਲਾਈਨ ਐਂਟਰੀ ਕਰਾਤੀ, ਤਾਂ ਤੁਸੀਂ ਪ੍ਰੂਫ ਆਪਣੇ ਕੋਲ ਰੱਖਣੇ ਆ। ਉਸ ਤੋਂ ਬਾਅਦ ਮਾਲਕ ਕਹਿੰਦਾ ਤੁਹਾਡੇ ਕੋਲ ਕੰਮ ਹੈ ਨਹੀਂ, ਤਾਂ ਉਹ ਤੋਂ ਲਿਖਵਾ ਕੇ ਇਹ ਲੈਣਾ ਕਿ ਠੀਕ ਹੈ ਜੀ, ਤੁਸੀਂ ਲਿਖ ਕੇ ਦਿਓ, ਅਸੀਂ ਹੋਰ ਪਾਸੇ ਕੰਮ ਲੱਭਾਂਗੇ। ਫਿਰ ਹੀ ਤੁਹਾਡਾ ਕੁਝ ਬਣੇਗਾ, ਫਿਰ ਹੀ ਤੁਸੀਂ ਉੱਥੇ ਪੱਕੇ ਪੇਪਰ ਲੈ ਸਕਦੇ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਕਿ ਧੱਕੇ ਖਾਣੇ ਪੈਣਗੇ। ਬਹੁਤ ਕੇਸਾਂ ਦੇ ਵਿੱਚ ਇਹ ਕੁਝ ਹੋਇਆ, ਤਾਂ ਮੈਂ ਤੁਹਾਨੂੰ ਇਹ ਐਕਸਪੀਰੀਅੰਸ ਦੇ ਤੌਰ ਤੇ ਦੱਸ ਰਿਹਾ। ਤੁਸੀਂ ਹੋਰ ਪਾਸੇ ਵੀ ਇਹ ਨਿਊਜ਼ ਪੜ੍ਹੀ ਹੋਣੀ ਆ ਕਿ ਇਹ ਚੀਜ਼ਾਂ ਚੱਲਦੀਆਂ ਪਈਆਂ, ਏਜੰਟ nulla osta ਤੇ ਹੀ ਪੈਸੇ ਲੈ ਲੈਂਦੇ ਆ, ਪਰ ਅੱਗੇ ਦਾ ਵੀ ਹੁਣ 50% ਕੰਮ ਰਹਿ ਜਾਂਦਾ। ਪਹਿਲਾਂ ਹੁੰਦਾ ਸੀਗਾ ਕਿ 99% ਜੀ ਵੀਜ਼ੇ ਪੱਕੇ ਆਂਦੇ ਹੀ ਆਂਦੇ ਸੀਗੇ nulla osta ਤੇ, ਪਰ ਹੁਣ ਇਸ ਤਰ੍ਹਾਂ ਨਹੀਂ ਆ। ਬਹੁਤ ਕੇਸ ਦੇ ਵਿੱਚ ਇਹ ਪ੍ਰੋਬਲਮ ਆ ਰਹੀ ਹੈ, ਕਿਉਂਕਿ ਏਜੰਟ ਸਮ ਟਾਈਮ ਜਦੋਂ ਕੋਈ ਵੀ ਮਾਲਕ ਬੁਲਾਉਂਦਾ, ਉਹ ਕਿਸੇ ਲਾਇਰ ਦੀ ਜਾਂ ਏਜੰਟ ਦੀ ਮਦਦ ਲੈਂਦਾ, ਪਰ ਜਦੋਂ ਮਾਲਕ ਨੂੰ 10 ਬੰਦੇ ਜ਼ਰੂਰਤ ਹੁੰਦੀ ਹੈ ਤਾਂ ਸਮ ਟਾਈਮ ਮਾਲਕ ਦਾ ਜਿਹੜਾ ਬੰਦਾ ਥੱਲੇ ਵਾਲਾ ਹੁੰਦਾ, ਉਹ 15 ਬੰਦਿਆਂ ਦੇ ਫਾਰਮ ਭਰ ਦਿੰਦਾ ਸੀ, ਜਿਹਦੇ ਕਰਕੇ ਪਤਾ ਹੀ ਨਹੀਂ ਸੀ ਲੱਗਦਾ ਪਿਆ ਹੁੰਦਾ। ਪਰ ਹੁਣ ਇਸ ਦੇ ਚੀਜ਼ ਨੂੰ ਖਤਮ ਕਰਨ ਦੇ ਲਈ ਸਰਕਾਰਾਂ ਨੂੰ ਵੀ ਪਤਾ ਲੱਗ ਗਿਆ, ਇਮੀਗ੍ਰੇਸ਼ਨ ਨੂੰ ਵੀ ਇਹ ਚੀਜ਼ਾਂ ਪਤਾ ਲੱਗ ਗਿਆ। ਸੋ ਇਹ ਚੀਜ਼ ਨੂੰ ਖਤਮ ਕਰਨ ਦੇ ਲਈ ਹੁਣ ਮਾਲਕਾਂ ਨਾਲ ਕੰਟੈਕਟ ਕੀਤਾ ਜਾਂਦਾ, ਜਿਹਦੇ ਵਿੱਚ ਕੇਸ ਫਰਾਡ ਫਾਡ ਹੁੰਦੇ ਆ ਤੇ ਤੁਸੀਂ ਨਾ ਕਿਤੇ ਉਹ ਕੇਸ ਦੇ ਵਿੱਚ ਹੋਇਓ। ਬਾਕੀ ਸਾਰਾ ਕੁਝ ਸਮਝ ਲੱਗ ਗਈ ਹੋਏਗੀ ਹੁਣ ਤੁਸੀਂ ਕਦੋਂ ਪੈਸੇ ਦੇਣੇ ਆ, ਕਿੱਥੇ ਪਹੁੰਚਣਾ, ਕਿਹੜੇ ਤੁਹਾਡੇ ਕੰਮ ਜ਼ਰੂਰੀ ਆ। ਤੇ 12 ਜਨਵਰੀ ਵਾਲੇ ਨੂੰ ਰਸੀਦਾਂ ਜਨਰੇਟ ਹੋਣੀਆਂ ਸਟਾਰਟ ਹੋ ਗਈਆਂ, 72 ਘੰਟੇ ਤੱਕ ਵੀ ਲੱਗ ਸਕਦੇ ਆ। ਤੁਸੀਂ ਆਪਣੇ ਏਜੰਟ ਦੇ ਨਾਲ ਰਾਬਤਾ ਕਰੋ ਤੇ ਰਸੀਦ ਆਪਣੀ ਲੈ ਲਓ, ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਸਟਾਰਟ ਹੋਏਗੀ। ਤੇ ਦੂਜੀ ਗੱਲ ਆ, ਇੱਕ ਭਰਾ ਦਾ ਕਮੈਂਟ ਇਹ ਵੀ ਆਇਆ ਤਾ ਜੀ, ਭਾਜੀ ਜਿਹੜੇ ਨਾਨ ਸੀਜ਼ਨਲ ਆ ਉਹਨਾਂ ਦੀ ਕਲਿੱਕ ਡੇਟ ਕਦੋਂ ਹੋਏਗੀ? ਉਹਨਾਂ ਦੀ ਭਾਜੀ 16 ਫਰਵਰੀ ਆ, 16 ਫਰਵਰੀ ਨੂੰ ਉਹਨਾਂ ਦੀਆਂ ਕਲਿੱਕ ਡੇਟਾਂ ਹੈ ਜਿੰਨੇ ਵੀ ਸੀਜ਼ਨਲ ਵੀਜ਼ੇ ਵਾਲੇ ਆ। ਔਰ ਇੱਕ 9 ਫਰਵਰੀ ਨੂੰ ਆ, 9 ਫਰਵਰੀ ਨੂੰ ਉਹ ਵੀਰਾਂ ਦੇ ਜਿਹੜੇ ਟੂਰਿਜ਼ਮ ਵਾਲੇ ਆ, ਉਹ ਵੀਰਾਂ ਦੀਆਂ 9 ਫਰਵਰੀ ਨੂੰ ਆ, ਬਾਕੀ ਹੈਗੀ ਆ 16 ਫਰਵਰੀ ਨੂੰ। I hope ਬਾਕੀ ਜਿਹੜੀ ਅਗਲੀ ਕਾਰਵਾਈ ਹੋਏਗੀ ਉਹ 16, ਜਿਨ੍ਹਾਂ ਦੇ ਹਲੇ ਤੱਕ ਸੀਜ਼ਨਲ ਪੱਕੇ ਪੇਪਰ ਆ, ਉਹ 16 ਫਰਵਰੀ ਤੱਕ ਤੁਹਾਨੂੰ ਵੇਟ ਕਰਨੀ ਪਵੇਗੀ। ਇੰਨਾ ਕੁ ਤਾਂ ਤੁਹਾਨੂੰ ਇੰਤਜ਼ਾਰ ਕਰਨਾ ਹੀ ਪਵੇਗਾ। ਔਰ ਜਿਨ੍ਹਾਂ ਦੇ ਕਲਿੱਕ ਹੋਇਆ, ਉਹਨਾਂ ਦੇ ਵੀਜ਼ੇ ਵੀ 45 ਦਿਨਾਂ ਦੇ ਬਾਅਦ ਇਸ਼ੂ ਹੋਣੇ ਸਟਾਰਟ ਹੋ ਜਾਣੇ। ਫਿਲਹਾਲ ਤੁਸੀਂ ਆਪਣੀ ਰਸੀਦ ਪ੍ਰਾਪਤ ਕਰੋ, ਉਸ ਤੋਂ ਬਾਅਦ 45 ਕੁ ਦਿਨਾਂ ਬਾਅਦ ਵੀਜ਼ੇ ਵੀ ਆਉਣੇ ਸਟਾਰਟ ਹੋ ਜਾਣੇ। ਸੋ ਇਸ ਚੀਜ਼ ਦੀ ਟੈਨਸ਼ਨ ਨਾ ਲਿਓ। ਪਰ ਹੁਣ ਪਹਿਲਾਂ ਵਾਂਗੂ ਇਟਲੀ ਦਾ ਪਹਿਲਾਂ ਨਾਰਮਲ ਹੁੰਦੀ ਸੀ ਇਮੀਗ੍ਰੇਸ਼ਨ, ਇਸ ਟਾਈਮ ਦੇ ਉੱਪਰ ਇਮੀਗ੍ਰੇਸ਼ਨ ਬਹੁਤ ਸਖਤੀ ਹੋਈ ਹੋਈ ਆ। ਸੋ ਤੁਸੀਂ ਲਾਪਰਵਾਹੀ ਨਹੀਂ ਕਰਨੀ, ਜਲਦਬਾਜ਼ੀ ਨਹੀਂ ਕਰਨੀ, ਜੋ ਕੰਮ ਕਰਨੇ ਆ ਸਹੀ ਕਰਨੇ ਆ। ਔਰ ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ, ਇੱਕ ਹੋਰ ਗੁੱਡ ਨਿਊਜ਼ ਦੇ ਦਈਏ ਕਿ ਜਿਸ ਤਰ੍ਹਾਂ ਸਾਰਿਆਂ ਦੇ ਕੋਟੇ ਨਿਰਧਾਰਤ ਕੀਤੇ ਹੋਏ ਆ, ਜਿਹੜਾ ਹੁਣ ਡੋਮੈਸਟਿਕ ਪੇਪਰ ਆ, ਡੋਮੈਸਟਿਕ ਵਾਲਿਆਂ ਦੇ ਲਈ ਖੁੱਲੇ ਪੇਪਰ ਕਰ ਦਿੱਤੇ ਇਹਨਾਂ ਨੇ, ਖੁੱਲੇ ਕੋਟੇ ਕਰ ਦਿੱਤੇ, ਜਿੰਨੇ ਮਰਜ਼ੀ ਬੰਦੇ ਪੇਪਰ ਭਰ ਸਕਦੇ ਆ। ਸੋ ਇਹ ਇੱਕ ਤੁਹਾਡੇ ਲਈ ਵੱਡਾ ਚਾਂਸ ਆ, ਕਿਉਂਕਿ ਇੱਥੇ ਦੇ ਬਜ਼ੁਰਗ ਲੋਕ ਬਹੁਤ ਜ਼ਿਆਦਾ ਹੋ ਗਏ ਆ, ਬੱਚੇ ਹੈ ਨਹੀਂ, ਯੂਥ ਹੈ ਨਹੀਂ ਇੱਥੇ ਦੇ, ਇਹ ਬੱਚੇ ਬਹੁਤ ਘੱਟ ਕਰਦੇ ਆ ਜਿੰਨੇ ਵੀ ਇੱਥੋਂ ਦੇ ਕਪਲ ਆ। ਸੋ ਉਹਦੇ ਕਰਕੇ ਹੁਣ ਉਹਨਾਂ ਦੀ ਕੇਅਰ ਦੇ ਲਈ ਜਾਂ ਫਿਰ ਬੱਚਿਆਂ ਦੀ ਕੇਅਰ ਦੇ ਲਈ ਹੁਣ ਇਹਨਾਂ ਨੂੰ ਡੋਮੈਸਟਿਕ ਵਰਕ ਦੀ ਜ਼ਰੂਰਤ ਆ, ਜਾਂ ਵੱਡਿਆਂ ਦੀ ਦੇਖ ਰੇਖ ਦੇ ਲਈ ਜਾਂ ਬੱਚਿਆਂ ਦੀ ਕੇਅਰ ਟੇਕਰ ਦੇ ਲਈ। ਸੋ ਉਹਦੇ ਲਈ ਹੁਣ ਇਹਨਾਂ ਨੂੰ ਜ਼ਿਆਦਾ ਕਾਮਿਆਂ ਦੀ ਜ਼ਰੂਰਤ ਆ, ਉਹਦੇ ਲਈ ਇਹਨਾਂ ਨੇ ਕੋਟੇ ਨੂੰ ਖੁੱਲਾ ਕਰ ਦਿੱਤਾ। ਸੋ ਅਗਰ ਤੁਹਾਡਾ ਵੀ ਕੋਈ ਇੱਥੇ ਸਿਟੀਜ਼ਨ ਹੈਗਾ ਜਿਹਦੇ ਕੋਲ ਇਟਲੀ ਦੀ ਨਾਗਰਿਕਤਾ ਹੈਗੀ ਆ, ਉਹ ਤੁਹਾਡੇ ਆਪਣੇ ਰਿਸ਼ਤੇਦਾਰ ਨੂੰ ਬੁਲਾ ਸਕਦਾ। ਤਾਂ ਤੁਸੀਂ ਆਪਣੇ ਰਿਸ਼ਤੇਦਾਰ ਨਾਲ ਉਹ ਵਿਗਾੜਿਓ ਨਾ, ਜਿਹਦੇ ਕੋਲ ਇੱਥੋਂ ਦੇ ਪੇਪਰ ਆ, ਪਾਸਪੋਰਟ ਆ, ਸੋ ਤੁਹਾਡੀ ਉਹ ਹੈਲਪ ਕਰ ਸਕਦਾ ਇਟਲੀ ਬੁਲਾਉਣ ਦੇ ਵਿੱਚ।
ਬਾਕੀ ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅਗਰ ਇਹ ਇਨਫੋਰਮੇਸ਼ਨ ਥੋੜੀ ਜਿਹੀ ਵੀ ਸਹੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਔਰ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਸੋਚ ਰਿਹਾ, ਆਪਣੀ ਰਾਏ ਕਮੈਂਟ ਕਰਨਾ ਨਾ ਭੁੱਲਿਓ।